ਦੁਕਾਨ ਦੇ ਅੰਦਰ ਤਾਂ ਐਂ ਲੱਗਦਾ ਜਿਵੇਂ ਬਹੁਤ ਹੀ ਗੁੰਮ ਸੁੰਮ ਹਨੇਰਾ ਹੋ ਰਿਹਾ ਹੁੰਦਾ। ਪਏ ਆ, ਹਜੇ ਅੱਠ ਵੱਜ ਚੁੱਕੇ ਨੇ ਤੇ ਗੁਰੀ ਸ਼ਟਰ ਚੱਕਦਾ। ਚੱਲ ਗੁਰੀ, ਖੋਲ ਦੇ ਸ਼ਟਰ।
ਚੁੱਪ ਕਰ, ਪਹਿਲਾਂ ਸ਼ਟਰ ਦੀ ਆਵਾਜ਼ ਆਉਣ ਦੇ ਇਕੱਲੀ।
ਚੰਗਾ ਬਾਈ। ਉਹ ਬਾਈ, ਬਾਹਰ ਧੁੰਦ ਦੇਖੋ ਤੇ ਐਨ। ਰਾਤ ਨੀਂਦ ਬਹੁਤ ਸੋਹਣੀ ਆਈ। ਇੱਕ ਤਾਂ ਰੋਟੀਆਂ ਨਾਲ ਫੁੱਲ ਰੱਜੇ ਸੀ ਅਸੀਂ, ਤੇ ਦੂਜਾ ਸਲੀਪਿੰਗ ਬੈਗ ਦੀਆਂ ਗੱਲਾਂ ਹੀ ਕੁਛ ਅੱਡ ਨੇ। ਜਿੱਪਾਂ ਲਾਈਆਂ ਸੀ ਦੋਨਾਂ ਨੇ, ਇਕੱਲੇ ਇਕੱਲੇ ਸੁੱਤੇ ਸੀਗੇ ਵਧੀਆ ਨਿੱਘ 'ਚ। ਉੱਠਦੇ ਹਾਂ, ਚਾਹ ਧਰਦੇ ਹਾਂ ਤੇ ਵੱਧਦੇ ਹਾਂ ਅੱਗੇ ਤੁਲਸੀਪੁਰ ਵੱਲ ਨੂੰ।
ਮੈਂ ਤਾਂ ਇਹ ਧੁੱਪ ਹੈਗੀ।
ਸਲੀਪਿੰਗ ਬੈਗ ਪੈਕ ਆਪਾਂ ਉੱਠਣ ਸਾਰ ਹੀ ਕਰਤੇ। ਨਹੀਂ, ਇਹਨਾਂ ਦੇ ਅਸੀਂ ਵਿੱਚ ਹੀ ਲਪੇਟੇ ਜਿਹੇ ਮਾਰੀ ਜਾਵਾਂਗੇ, ਮੈਨੂੰ ਪਤਾ। ਤੇ ਬਾਕੀ ਚਾਹ ਬਣ ਗਈ, ਗੁਰੀ ਨੇ ਬਣਾਈ ਅੱਜ, ਚੰਗਾ ਕੰਮ ਸਵੇਰੇ ਸਵੇਰੇ ਕੀਤਾ ਮੁੰਡੇ ਨੇ। ਬਾਕੀ ਪਿੰਨੀਆਂ ਵਾਲੀ ਆਪਣੀ ਗੱਟੀ ਜਿਹੀ ਪਈ ਆ, ਗੱਟੀ ਜਿਹੀ ਖੋਲ੍ਹਦੇ ਆ, ਇਹ 'ਚ ਅੱਠ ਦਸ ਕਿੱਲੋ ਪਿੰਨੀਆਂ ਜੀ ਆਈਆਂ ਘਰੋਂ ਤੇ ਆਪਣਾ ਵਧੀਆ ਡੰਗ ਸਾਰਨਗੀਆਂ। ਤੇ ਪਿੰਨੀਆਂ ਗਰਮ ਬਹੁਤ ਆ ਬਈ।
ਤਵਾ ਰਾਤ ਬਾਹਰ ਹੀ ਛੱਡਤਾ ਸੀਗਾ, ਹੁਣ ਤਾਂ ਬਟ ਦੁਪਹਿਰਾ ਹੋ ਗਿਆ ਤੇ ਸਮਾਨ ਇਕੱਠਾ ਕਰਨ ਵਾਲਾ ਗਾ ਸਾਡਾ। ਹਾਂ, ਬਾਕੀ ਦਿਨ ਹੈਗਾ ਸਾਡਾ ਅੱਜ ਸੰਤਾਲੀਵਾਂ, ਸੰਤਾਲੀਵਾਂ ਹੀ ਆ ਨਾ, ਸੰਤਾਲੀਵਾਂ ਤੇ ਦਸ ਜਨਵਰੀ ਸ਼ਨੀਵਾਰ ਦਾ ਦਿਨ, ਤੇ ਸ਼ੀਤਲਪੁਰ ਰੁਕੇ ਸੀ ਰਾਤ ਆਪਾਂ। ਬਾਕੀ ਬਹੁਤ ਸੋਹਣੀ ਰਾਤ ਰਹੀ ਤੇ ਅੱਜ ਸੋਹਣੀ ਦੁਪਹਿਰ ਤੇ ਧੁੱਪ ਖਿੜੀ ਹੋਈ ਆ। ਤੇ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸ਼ੀਤਲਪੁਰ ਤੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਆਪਣੇ ਬਲੌਗ 'ਚ ਤੁਹਾਨੂੰ ਜੀ ਆਇਆਂ ਆਖਦਾ ਤੇ ਤੁਹਾਡਾ ਧੰਨਵਾਦ ਕਰਦਾ, ਆਪਣੇ ਬਲੌਗ ਨੂੰ ਤੁਸੀਂ ਟਾਈਮ ਦੇ ਰਹੇ ਹੋ। ਤੇ ਬਾਕੀ ਕਰਦੇ ਹਾਂ ਆਪਾਂ ਸਫ਼ਰ ਸ਼ੁਰੂ। ਤੇ ਦੁਪਹਿਰਾ ਕਰ ਲਿਆ ਸੀ ਕਿਉਂਕਿ ਸਾਡੀਆਂ ਜਿਹੜੀਆਂ ਵੀਡੀਓ ਸੀਗੀਆਂ ਉਹ ਅਪਲੋਡ ਨਹੀਂ ਹੋਈਆਂ ਸੀਗੀਆਂ। ਤੇ ਜਦੋਂ ਮੈਂ ਉੱਧਰ ਮੰਦਿਰ ਦੇ ਉੱਧਰਲੀ ਸਾਈਡ ਗਿਆ, ਉਦੋਂ ਮੈਨੂੰ ਵਾਈਫਾਈ ਲੱਗਿਆ ਪਤਾ ਵੀ ਲੱਗਿਆ ਉਰੇ, ਤੇ ਮੈਂ ਪਾਸਵਰਡ ਲਿਆ ਤੇ ਉਸ ਤੋਂ ਬਾਅਦ ਅਸੀਂ ਉੱਥੇ ਬਹਿ ਕੇ ਵੀਡੀਓ ਵਗੈਰਾ ਅਪਲੋਡ ਕੀਤੀ, ਕਿਉਂਕਿ ਜਿਹੜੀ ਚੀਜ਼ ਸਾਡੇ ਵਾਸਤੇ ਜ਼ਰੂਰੀ ਅਸੀਂ ਉਹ ਜ਼ਰੂਰ ਪਹਿਲਾਂ ਕਰਨੀ ਹੈ ਨਾ। ਕੋਈ ਨਹੀਂ, ਘੱਟ ਸਫ਼ਰ ਨਿਕਲ ਜੂਗਾ ਵਧੀਆ ਸੋਹਣੇ ਤਰੀਕੇ ਨਾਲ ਆਸਾ ਪਾਸਾ ਦਿਖਾ ਕੇ ਤੁਹਾਨੂੰ, ਫੇਰ ਅੱਗੇ ਵਧਾਂਗੇ ਅਸੀਂ। ਤੇ ਬਾਕੀ ਗੱਲਾਂ ਬਾਤਾਂ ਅਸੀਂ ਹੁਣ ਕਰਵਾਉਣ ਲੱਗਾ, ਕਿਉਂਕਿ ਪਿੱਛੇ ਜਿਹੜੇ ਲੋਕ ਸੀਗੇ ਉਹ ਤੁਹਾਨੂੰ ਪਤਾ ਹੀ ਆ। ਬਾਕੀ ਉੱਧਰ ਇੰਨੀ ਹੈ ਨਹੀਂ ਸੀ ਕੋਈ ਤੇ ਵੀ ਕੋਈ ਤੁਹਾਨੂੰ ਇਨਫੋਰਮੇਸ਼ਨ ਦੇ ਸਕੀਏ। ਤੇ ਬਾਕੀ ਇੱਥੇ ਲਾਈਆਂ ਸੀ ਰਾਤ ਰੋਟੀਆਂ।
ਤੁਹਾਡਾ ਭਰਾ ਅੱਜ ਸਹੀ ਚੌਵੀ ਦਿਨਾਂ ਬਾਅਦ ਨਹਾ ਆਇਆ, ਵਧੀਆ ਹੌਲਾ ਜਿਹਾ ਫੀਲ ਹੋ ਰਿਹਾ ਬਹੁਤ ਜ਼ਿਆਦਾ। ਤੇ ਗੁਰੀ ਨੇ ਚੌਲ ਉਬਾਲ ਲਏ ਸੀਗੇ ਜਦੋਂ ਮੈਂ ਨਹਾਉਣ ਗਿਆ ਸੀਗਾ, ਤੇ ਦਾਲ ਵਗੈਰਾ ਆਪਣੀ ਰਾਤ ਵਾਲੀ ਬਚੀ ਪਈ ਸੀਗੀ, ਤੇ ਖਾ ਕੇ ਤੇ ਸਮਾਨ ਵਗੈਰਾ ਪੈਕ ਕਰਦੇ ਆਂ ਤੇ ਚੱਲਦੇ ਆਂ। ਧੁੱਪ ਵੀ ਪੌਣੇ ਇੱਕ ਵਜੇ ਦਾ ਸਮਾਂ ਹੋ ਚੁੱਕਿਆ। ਬਾਕੀ ਫਿਲਹਾਲ ਆਪਾਂ ਭਾਈ ਸਮਾਨ ਵਗੈਰਾ ਪੈਕ ਕਰਕੇ ਤੇ ਸਾਈਕਲ ਤਿਆਰ ਵਰ ਤਿਆਰ ਕਰ ਰੱਖੇ ਨੇ ਦੋਨਾਂ ਦੇ। ਗੁਰੀ ਦੇ ਪਤਾ ਨਹੀਂ ਕਿਹੜੀ ਗੱਲ ਤੋਂ ਭਾਈ ਦੰਦ ਨਿਕਲ ਰਹੇ ਨੇ। ਤੇ ਅੱਜ ਆਪਾਂ ਬਿਲਕੁਲ ਆਥਣ ਕਰ ਲਿਆ, ਨਾ ਦੁਪਹਿਰਾ ਤੇ ਨਾ ਮਾੜਾ ਮੋਟਾ ਲੇਟ, ਤੇ ਜਮਾਂ ਪੂਰਾ ਹੀ ਲੇਟ ਆ। ਸਾਢੇ ਕੁ ਤਿੰਨ ਵਜੇ ਦਾ ਸਮਾਂ ਹੋ ਚੁੱਕਿਆ ਫਿਲਹਾਲ। ਤੇ ਵੱਧਦੇ ਹਾਂ ਅੱਗੇ, ਤੁਲਸੀਪੁਰ ਵਾਲੇ ਇੱਥੋਂ ਹੈਗਾ ਗਾ ਸੋਲਾਂ ਸਤਾਰਾਂ ਕਿਲੋਮੀਟਰ, ਤੇ ਉੱਥੇ ਜਾ ਕੇ CYCLINDER ਵਗੈਰਾ ਭਰਾਉਣਾ ਗਾ ਤੇ ਕੁਛ ਕੱਪੜੇ ਕੱਪੜੇ ਵੀ ਬਾਏ ਕਰਨੇ ਆ। ਤੇ ਸੋ ਬਹੁਤੀ ਦੇਰ ਨਾ ਕਰਦੇ ਹੋਏ ਆਪਾਂ ਚੱਲਦੇ ਆਂ ਬਈ। ਤੇ ਬਾਕੀ ਰਾਤ ਰੁਕੇ ਸੀਗੇ ਆਪਾਂ ਮੰਦਿਰ 'ਚ, ਸ਼ੀਤਲਗੰਜ, ਸ਼ੀਤਲਪੁਰ ਸ਼ੀਤਲਪੁਰ ਟੈਂਪਲ ਰੁਕੇ ਸੀਗੇ।
ਸ਼ੀਤਲਪੁਰ ਟੈਂਪਲ।
ਜੇ ਤੁਸੀਂ ਵੀ ਇੱਥੇ ਆਓ ਤਾਂ ਬਈ ਉਹ ਨਦੀ ਦੇ ਪੁਲ ਦੇ ਇੱਧਰਲੀ ਸਾਈਡ ਜਦੋਂ ਆਪਾਂ ਉੱਧਰੋਂ ਐਂਟਰ ਕਰਾਂਗੇ ਤੇ ਖੱਬੇ ਹੱਥ ਹੀ ਤੁਹਾਨੂੰ ਇਹ ਮੰਦਿਰ ਦਿਖ ਜੂਗਾ।
ਬਾਕੀ ਇੱਥੇ ਲਿਖਿਆ ਹੋਇਆ
ਬਾਕੀ ਬਿਲਡਿੰਗ ਬਹੁਤ ਵੱਡੀ ਬਣੀ ਹੋਈ ਹੈ ਮੰਦਿਰ ਦੀ।
ਜਾਂ ਹਰ ਕੋਨੋਂ ਕਾਮਨਾ ਪੂਰਾ ਹੋਏ।
ਜਾਂ ਹਰ ਕੋ ਮਨੋਕਾਮਨਾਏਂ ਪੂਰਨ ਹੋਸ, ਇਹ ਨੇਪਾਲੀ ਚ ਲਿਖਿਆ ਹੋਇਆ। ਤੇ ਚੱਲਦੇ ਆ, ਚੱਲ ਗੁਰੀ ਫਿਰ ਖੋਲ ਗੇਟ, ਕਿਉਂਕਿ ਬਹੁਤ ਆਪਾਂ ਲੇਟ।
ਆਹ ਕਿਵੇਂ ਟੰਗਣਾ?
ਇਹ ਪਿੱਛੇ CYCLINDER ਦੇ ਉੱਤੇ ਟੰਗ ਦੇ। ਅੱਛਾ, ਬੋਤਲਾਂ ਟੰਗਤੀਆਂ, ਠੀਕ ਆ ਬਈ।
ਹੋਰ।
ਤੇ ਚੱਲਦੇ ਆ ਹੁਣ। ਆਹ ਲਿਖਿਆ ਹੋਇਆ ਬਈ ਅ ਸਿੱਧੇਸ਼ ਸਿੱਧੇਸ਼ਵਰ ਸ਼ਿਵ ਮੰਦਿਰ ਸ਼ੀਤਲਪੁਰ। ਅਸੀਂ ਲੇਟ ਕਿਉਂ ਤੁਰੇ ਆ? ਸਾਨੂੰ ਬਿਜਲੀ ਦਾ ਥੋੜਾ ਜਿਹਾ ਲਾਹਾ ਹੋ ਗਿਆ ਸੀਗਾ। ਲਾਹਾ ਮਤਲਬ ਕਿ ਸਾਡੀਆਂ ਸਾਰੀਆਂ ਪਾਵਰ ਬੈਂਕਾਂ ਤੇ ਜਿੰਨੇ ਵੀ ਸਮਾਨ ਮਾਈਕ ਵਗੈਰਾ ਸੀਗੇ, ਸਾਰਾ ਕੁਝ ਟੋਟਲੀ ਲੋ ਸੀ, ਤੇ ਜਿਹਦੇ ਕਰਕੇ ਸਾਨੂੰ ਹੋ ਗਿਆ ਵੀ ਭਾਈ ਸਾਰਾ ਕੁਝ ਹੀ ਚਾਰਜ ਕਰ ਲਈਏ, ਤਾਂ ਕਰਕੇ ਸਾਨੂੰ ਲੇਟ ਤੁਰਨਾ ਪਿਆ ਅੱਜ। ਤੇ ਬਾਕੀ ਸਾਰਾ ਕੁਝ ਚਾਰਜ ਹੋ ਚੁੱਕਿਆ। ਆਪਾਂ ਉਹ ਦੁਕਾਨਾਂ 'ਚ ਰੁਕੇ ਸੀਗੇ ਜਿਹੜੀਆਂ ਆ ਰਹੀਆਂ, ਤੇ ਚੱਲਦੇ ਆਂ। ਗੁਰੀ ਹਜੇ ਆਇਆ ਨਹੀਂਗਾ, ਮੈਂ ਪਹਿਲਾਂ ਤੁਰ ਪਿਆ ਸੀ। ਆ ਜਾਣ ਤੋਂ ਬਰੋਬਰ ਹੀ ਜਾਵਾਂਗੇ ਅਸੀਂ। ਬਾਕੀ ਆ ਕੱਚਾ ਘਰ ਹੈ, ਮਿੱਟੀ ਲੇਪ ਕੇ ਉੱਤੇ ਪੇਂਟ ਮਾਰਿਆ ਹੋਇਆ, ਕਿੰਨਾ ਹੀ ਸੋਹਣਾ ਲੱਗਦਾ ਬਾਈ।
ਆ ਗਿਆ ਗੁਰੀ ਵੀ। ਚਲੋ ਬਈ, ਕਰੀਏ ਸਫ਼ਰ ਸ਼ੁਰੂ, ਕਿਉਂਕਿ ਬਹੁਤ ਲੇਟ ਹੋ ਚੁੱਕੇ ਆ। ਤੁਸੀਂ ਵੀ ਕਹਿੰਦੇ ਹੋਵੋਗੇ ਵੀ ਕਿਹੇ ਜਿਹੇ ਮੁੰਡੇ ਨੇ ਭਾਈ ਵੀ ਇੰਨੀ ਲੇਟ ਤੁਰਦੇ ਨੇ। ਤਾਂ ਚਲੋ ਕੀ ਕਰ ਸਕਦੇ ਆ, ਕਦੇ ਕਦੇ ਘੋਲ ਜੀ ਮਾਰ ਲੈਂਦੇ ਹਾਂ ਅਸੀਂ ਦੋਵੇਂ। ਚੜਾਈ ਜੀ ਆ ਗਈ। ਤੁਲਸੀਪੁਰ ਦੇ ਲਵੇ ਹੀ ਆ ਤੇ ਕੱਚੇ ਜਿਹੇ ਘਰ ਬਹੁਤ ਦੇਖਣ ਨੂੰ ਮਿਲਦੇ ਆ। ਕੋਈ ਕੋਈ ਘਰ ਜਾ ਕੱਚਾ, ਅੱਜ ਸੌਰੀ ਪੱਕਾ ਹੈਗਾ, ਤੇ ਬਾਕੀ ਟੋਟਲੀ ਸਾਰੇ ਕੱਚੇ ਨੇ। ਹੂੰ ਉਹ ਦੇਖ ਸਕਦੇ ਹੋ ਉਧਰ, ਜ਼ੂਮ ਕਰਕੇ ਹੁਣ ਇੱਧਰ ਆ ਗਏ। ਆ ਬਾਈ ਨੇ ਮੂਹਰੇ ਆਪਦਾ ਕੱਚਾ ਘਰ ਸਾਂਭ ਕੇ ਰੱਖ ਰੱਖਿਆ। ਇਹ ਚ ਆਪਦੇ ਮੁਰਗੇ ਮਰਗੇ ਬੱਕਰੀਆਂ ਵਗੈਰਾ ਤਾੜ ਦਿੰਦਾ ਇਹ ਅੰਦਰ ਠੰਡ ਤੋਂ, ਤੇ ਉਹ ਪੱਕਾ ਪਾਇਆ ਹੋਇਆ ਉਧਰ। ਹੂੰ ਇੱਧਰ ਵੀ ਆਹ ਕੱਚਾ ਹੀ ਬਣਾਇਆ ਹੋਇਆ ਪੂਰਾ, ਟਰੈਕਟਰ ਖੜਾ ਕੋਲੇ, ਤੇ ਬਾਕੀ ਕਿਤੇ ਕਿਤੇ ਪੱਕੇ। ਬਾਕੀ ਰਾਹ ਬਹੁਤ ਸੋਹਣੇ ਆ ਟੋਟਲੀ। ਸਾਰਾ ਇਹ ਪਿੰਡ ਆ ਜਿਹੜਾ ਪਹਾੜੀਆਂ ਦੇ ਆਲੇ ਦੁਆਲੇ ਘੁਰ ਘਿਰਿਆ ਹੋਇਆ ਬਾਈ, ਜਿਵੇਂ ਸ਼੍ਰੀਨਗਰ ਵਿਚਾਲੇ ਆ ਪਹਾੜੀਆਂ ਦੇ, ਉਸੇ ਤਰੀਕੇ ਨਾਲ। ਤੇ ਇੱਕ ਹੋਰ ਗੱਲ, ਆਪਣੇ ਸਾਈਕਲ ਜਿਹੜੀ ਮਿੰਨੀ ਜੀ ਚੜ੍ਹਾਈ ਹੁੰਦੀ ਆ ਉਹਦੇ ਤੇ ਵੀ ਬਹੁਤ ਜ਼ੋਰ ਲਵਾਉਂਦੇ ਨੇ। ਅੱਗੇ ਜਾ ਕੇ ਇੱਕ ਨਾ ਗਰਾਰੀ ਆਉਂਦੀ ਆ, ਉਹ ਸ਼ਾਇਦ ਆਪਣੇ ਨਹੀਂ ਮਿਲਦੀ, ਮਿਲਦੀ ਹੋ ਵੀ ਸਕਦੀ ਆ, ਬਟ ਅਸੀਂ ਪੁੱਛਿਆ ਸੀਗਾ, ਸਾਨੂੰ ਕਹਿੰਦੇ ਹੈ ਨਹੀਂ ਬਾਈ, ਜੋ ਇਹ ਜੀ ਐਡੀ ਕੀ ਆਉਂਦੀ ਆ ਜਿਹੜਾ ਨਾਰਮਲ ਸਾਈਜ਼ ਹੁੰਦਾ ਆਪਣੇ ਵਾਲਾ, ਤੇ ਉਹ ਪਾਉਣੇ ਆ। ਉਹਦੇ ਨਾਲ ਮਾੜੀ ਮੋਟੀ ਚੜ੍ਹਾਈ ਜੀ ਨਾਰਮਲੀ ਬਹਿ ਕੇ ਚੜ੍ਹਾ ਲਿਆ ਕਰਾਂਗੇ। ਬਾਕੀ ਗੁਰੀ ਉਹ ਅੱਗੇ ਜਾ ਰਿਹਾ ਤੇ ਵਾਤਾਵਰਨ ਬਹੁਤ ਸੋਹਣਾ ਉਰੋਂ ਦਾ। ਮੈਂ ਤੇ ਗੁਰੀ ਕਨਫਿਊਜ਼ ਸੀਗੇ ਵੀ ਤੁਲਸੀਪੁਰ ਕੋਈ ਭਾਈ ਟੂਰਿਸਟ ਟੂਰਿਸਟ ਅਟਰੈਕਸ਼ਨ ਪੁਆਇੰਟ ਆ, ਬਟ ਸਾਡਾ ਵਹਿਮ ਨਿਕਲ ਗਿਆ, ਕਿਉਂਕਿ ਇੱਥੇ ਏਅਰਪੋਰਟ ਹੈ ਜੋ ਕਿ ਗੋਰੇ ਇੱਥੋਂ ਫਲਾਈਟ ਵਗੈਰਾ ਤੇ ਆਪਦੇ ਵਿਦੇਸ਼ਾਂ ਨੂੰ ਜਾਂਦੇ ਆ ਬਈ। ਤੇ ਬਾਕੀ ਤੁਲਸੀਪੁਰ ਮਾਰਕੀਟ ਦੇ ਵਿੱਚ ਅਸੀਂ ਪਹੁੰਚਣ ਵਾਲੀ ਆ ਤੇ ਸਿਲੰਡਰ ਵਗੈਰਾ ਭਰਾਉਣੇ ਆ, ਤੇ ਜਿਹੜਾ ਰਾਸ਼ਨ ਆਪਣੇ ਕੋਲੇ ਮੁੱਕਿਆ ਪਿਆ ਉਹ ਵੀ ਆਪਾਂ ਬਾਏ ਕਰਦੇ ਆ, ਕਿਉਂਕਿ ਅੱਗਾ ਸਾਰਾ ਸਫ਼ਰ ਉਹ ਪਹਾੜੀਆਂ ਤੇ ਹੀ ਆ। ਦੇਖ ਸਕਦੇ ਹੋ ਤੁਸੀਂ ਸਾਰਾ ਟੋਟਲੀ। ਤੇ ਹਨਾ ਗੁਰੀ?
ਤੇ ਬਾਕੀ ਪਲੀਜ਼ ਯਾਰ ਬੋਰ ਨਾ ਹੋਇਆ ਕਰੋ ਆਪਣਾ ਵਲੌਗ ਦੇਖਦੇ ਹੋਏ, ਕਿਉਂਕਿ ਹਜੇ ਫਿਲਹਾਲ ਨਵੇਂ ਨਵੇਂ ਅਸੀਂ ਵੀਡੀਓਗ੍ਰਾਫਰ ਆ। ਮੈਂ ਕਿੰਨੀਆਂ ਵੀਡੀਓਆਂ 'ਚ ਇਹ ਕਹਿ ਚੁੱਕਿਆ ਹਾਂ, ਜਿੱਥੇ ਤੁਸੀਂ ਇੰਨੀ ਮਦਦ ਕਰ ਰਹੇ ਹੋ ਵੀ ਆਪਦਾ ਟਾਈਮ ਆ ਜਿਹੜਾ ਕੀਮਤੀ ਉਹ ਸਾਡੀਆਂ ਵੀਡੀਓ ਨੂੰ ਦੇ ਰਹੇ ਹੋ, ਉਹਦੇ ਉੱਤੇ ਸਾਡੇ ਲਈ ਹੈਗਾ ਵੀ ਕੀ ਹੈ। ਚਲੋ ਦਸ ਬਾਰਾਂ ਮਿੰਟ ਹੀ ਦੇਖਦੇ ਹੋ, ਕੋਈ ਦਿੱਕਤ ਨਹੀਂ ਸਾਨੂੰ ਕੋਈ, ਚਲੋ ਦੇਖਦੇ ਤਾਂ ਹੈਗੇ ਹੋ ਬਾਕੀ। ਤੇ ਹੌਲੀ ਹੌਲੀ ਵਧ ਰਹੇ ਆ। ਤੁਰ ਕੇ ਹੋ ਗਏ ਸੀਗੇ ਅਸੀਂ, ਕਿਉਂਕਿ ਜਿਹੜੇ ਗੋਡੇ ਨੇ ਉਹ ਜੇ ਆਪਾਂ ਲੰਮੇ ਸਮੇਂ ਤੱਕ ਆਹ ਸਾਈਕਲ ਚਲਾਈਏ ਉਹ ਥੋੜ੍ਹੀ ਜਿਹੀ ਪ੍ਰੋਬਲਮ ਦੇਣ ਲੱਗ ਜਾਂਦੇ ਆ, ਤੇ ਤਾਂ ਕਰਕੇ ਅੱਗੇ ਹੀ ਜਾਵਾਂਗੇ ਤਾਂ ਗਰਾਰੀ ਬਦਲਵਾਉਣੀ ਹੈ ਇਹਦੀ ਸਾਈਕਲ ਦੀ। ਉਸ ਤੋਂ ਬਾਅਦ ਮਾੜੀਆਂ ਮੋਟੀਆਂ ਚੜ੍ਹਾਈਆਂ ਉਹੀ ਚੜ੍ਹ ਜਾ ਕਰ ਕਰੂਗਾ ਸਾਈਕਲ ਆਪਣਾ। ਪਹੁੰਚ ਗਏ ਆ ਤੁਲਸੀਪੁਰ ਤੇ ਬਹੁਤ ਹੀ ਜ਼ਿਆਦਾ ਵੱਡੀ ਮਾਰਕੀਟ ਹੈ। ਤੇ ਪਹਿਲਾਂ ਸਿਲੰਡਰ ਪੁੱਛਦੇ ਆ ਕਿੱਥੇ ਭਰਨਗੇ, ਤੇ ਉਸ ਤੋਂ ਬਾਅਦ ਕੁਛ ਕੁ ਆਪਾਂ ਸਮਾਨ ਲੈਣਾ ਉਹ ਬਾਏ ਕਰਦੇ ਆ। ਹੂੰ ਬਾਕੀ ਸਾਰੇ ਹੋਰ ਉਂਝ ਹੀ ਦੇਖ ਰਹੇ ਆ ਪੱਗਾਂ ਕਰਕੇ ਵੀ ਇੰਡੀਅਨਸ ਹੈ। ਬਾਕੀ ਗੁਰੀ ਐਨਕਾਂ ਬਦਲ ਰਿਹਾ। ਇੱਥੇ ਬਈ ਉਲਟਾ ਸੀਨ, ਆਪਣੇ ਤਾਂ ਐਤਵਾਰ ਦੀ ਛੁੱਟੀ ਹੁੰਦੀ ਆ, ਹਾਂ, ਤੇ ਸ਼ਨੀਵਾਰ ਨੂੰ ਦੁਕਾਨਾਂ ਖੁੱਲ੍ਹੀਆਂ ਹੁੰਦੀਆਂ। ਉਰੇ ਸ਼ਨੀਵਾਰ ਦੀ ਛੁੱਟੀ ਹੁੰਦੀ ਆ ਤੇ ਐਤਵਾਰ ਨੂੰ ਦੁਕਾਨਾਂ ਜ਼ਿਆਦਾ ਖੁੱਲ੍ਹੀਆਂ ਹੁੰਦੀਆਂ। ਤੇ ਪੁੱਛਿਆ ਸੀ ਸਿਲੰਡਰ ਬਾਰੇ ਵੀ, ਤੇ ਕਹਿੰਦੇ ਵੀ ਕੱਲ੍ਹ ਨੂੰ ਭਰਿਆ ਜਾਣਾ। ਕੋਈ ਆਹ ਦੁਕਾਨ ਕੋਈ ਨਹੀਂ ਖੁੱਲੀ ਹੈਗੀ, ਕੋਈ ਟਾਵੀਂ ਟੱਲੀਆਂ ਦੁਕਾਨਾਂ ਹੀ ਖੁੱਲੀਆਂ। ਤੇ ਸਿਲੰਡਰ ਦਾ ਹੱਲ ਨਹੀਂ ਹੋ ਰਿਹਾ, ਭਰਿਆ ਨਹੀਂ ਜਾ ਰਿਹਾ, ਕਿਉਂਕਿ ਸ਼ਨੀਵਾਰ ਤੁਹਾਨੂੰ ਦੱਸਿਆ ਹੀ ਹੈ। ਬਾਕੀ ਕਹਿੰਦੇ ਮੁਸ਼ਕਲ ਹੀ ਹੈ ਤੇ ਬਾਕੀ ਕੱਲ੍ਹ ਨੂੰ ਭਰਵਾ ਕੇ ਲੈ ਕੇ ਜਾਣਾ, ਕਿਉਂਕਿ ਅੱਗੇ ਜਮਾ ਰੁੱਖਾ, ਕੀ ਕਹਿ ਸਕਦੇ ਆ, ਜਮਾ ਰੁੱਖਾ ਏਰੀਆ, ਉਧਰ ਕੋਈ ਦੁਕਾਨ ਦਕੂਨ ਹੈ ਨਹੀਂ, ਮਾੜੀਆਂ ਮੋਟੀਆਂ ਬਸ ਚੌਲ ਚੂਲ ਮਿਲ ਜਾ ਕਰਨਗੇ ਉਹਨਾਂ ਤੋਂ, ਇਹੋ ਜਿਹੀਆਂ ਦੁਕਾਨਾਂ ਜ਼ਰੂਰ ਹੈਗੀਆਂ ਨੇ। ਬਾਕੀ ਆਹ ਬਾਈ ਨੂੰ ਪੁੱਛਿਆ ਸੀਗਾ ਥੋੜ੍ਹਾ ਬਹੁਤ, ਤੇ ਇਹਨੇ ਦੱਸਿਆਗਾ ਵੀ ਇਹ ਬਟ ਆਪਦੀ ਨੇਪਾਲੀ ਭਾਸ਼ਾ ਦੇ ਵਿੱਚ ਸਾਡੇ ਨਾਲ ਗੱਲ ਕਰ ਰਿਹਾ ਹੌਲੀ ਹੌਲੀ। ਸ਼ਾਮ ਹੋ ਚੁੱਕੀ ਹੈ ਤੇ ਸ਼ਹਿਰ ਪੂਰਾ ਹੀ ਲਾਈਟਾਂ ਦੇ ਨਾਲ ਜਗਮਗਾ ਗਿਆ ਬਾਈ, ਪੂਰਾ ਟੋਟਲੀ। ਤੇ ਬਹੁਤ ਸੋਹਣਾ ਵਿਊ ਆ ਰਿਹਾ। ਤੇ ਸਾਡਾ ਮਨ ਹੈਗਾ ਉਹ ਕਿਆਰੀ ਦੇ ਵਿੱਚ ਟੈਂਟ ਲਾਉਣ ਦਾ ਹੈਂ। ਚਲੋ ਪੁੱਛਦੇ ਆ ਕਿਸੇ ਬਾਈ ਨੂੰ।
ਗੁਰੀ ਪੁੱਛਣ ਗਿਆ ਜਗ੍ਹਾ, ਉਹਨਾਂ ਨੇ ਆਹ ਥਾਂ ਕਿਹਾ ਗਾ, ਬਟ ਜੇ ਉਹ ਪਿੱਪਲਾਂ ਦੇ ਦੋਨਾਂ ਦੇ ਵਿਚਾਲੇ ਪੱਕਾ ਥੜਾ ਬਣਿਆ ਹੋਇਆ, ਜੇ ਉੱਥੇ ਲਾ ਸਕਦੇ ਆ ਤਾਂ ਬਹੁਤ ਹੀ ਸੋਹਣੀ ਗੱਲ ਆ। ਤੇ ਉੱਥੇ ਬਹੁਤ ਤਕੜਾ, ਇੱਥੇ ਘਾਹ ਘੂਹ ਜਿਹਾ ਬਹੁਤ ਜ਼ਿਆਦਾ, ਉੱਥੇ ਬਹਿ ਕੇ ਰੋਟੀ ਪਾਣੀ ਨਜ਼ਾਰੇ ਨਾਲ ਬਣਾ ਲਾਂਗੇ। ਤੇ ਸਾਈਕਲ ਆ ਜਿਹੜਾ, ਇਹਦਾ ਸਟੈਂਡ ਬਈ ਵਿੰਗਾ ਹੋ ਗਿਆ, ਕੱਲ੍ਹ ਨੂੰ ਕਰਾਵਾਂਗੇ ਲੋਟ। ਤੇ ਲਾਈਟਾਂ ਵਗੈਰਾ ਅੱਜ ਫੁੱਲ ਚਾਰਜ ਆ ਸਾਰੀਆਂ। ਤੇ ਟੈਂਟ ਲਾਉਣ ਨੂੰ ਆਪਾਂ ਨੂੰ ਥਾਂ ਮਿਲ ਗਈ। ਪਹਿਲਾਂ ਇੱਥੋਂ ਅਸੀਂ ਸਾਰਾ ਸਾਫ਼ ਕੀਤਾ, ਘੰਟਾ ਭੰਗੜਾ ਪਾਇਆ ਇੱਥੇ ਅਸੀਂ, ਫੇਰ ਕਿਤੇ ਜਾ ਕੇ ਸਾਫ਼ ਹੋਇਆ ਬਈ। ਚੱਲ ਕੋਈ ਦਿੱਕਤ ਨਹੀਂ, ਮਿਲ ਗਈ ਬਸ ਜਗ੍ਹਾ। ਪਹਿਲਾਂ ਇੱਕ ਆਪਣੀ ਕੇ ਦਾ ਮੁੰਡਾ ਸੀ, ਉਹ ਕਹਿੰਦਾ ਮੇਰੇ ਆਂਗਣ ਦੇ ਵਿੱਚ ਲਾ ਲਓ ਟੈਂਟ ਜੇ ਲਾਉਣਾ। ਮੈਂ ਜਦੋਂ ਦੇਖਣ ਗਿਆ, ਕਹਿੰਦਾ ਬਈ ਕੋਈ ਪ੍ਰੋਬਲਮ ਤਾਂ ਨਹੀਂ ਆਉਣੀ? ਤੇ ਮਹਾਂ ਬਈ ਸਾਨੂੰ ਇੰਨੇ ਦਿਨ ਹੋ ਚੁੱਕੇ ਅੱਜ ਘਰੋਂ ਨਿਕਲਿਆਂ ਨੂੰ, ਤੇ ਹਜੇ ਤੱਕ ਤਾਂ ਮਿੱਤਰਾ ਕਿਸੇ ਨੂੰ ਆਈ ਨਹੀਂ। ਤੇ ਮੈਂ ਉਹਨੂੰ ਸਿੱਧਾ ਕਹਿਤਾ ਸੀ, ਮੈਂ ਕਿਹਾ ਬਈ ਜੇ ਨਹੀਂ ਯਕੀਨ ਤਾਂ ਅਸੀਂ ਇੱਥੇ ਨਹੀਂ ਰੁਕਦੇ। ਹੂੰ ਆ ਜੋ ਕੱਢੀ ਕਿੱਲਾਂ ਜਿਹੀਆਂ ਉਹ ਖਿੱਚ ਦਗੇ। ਤੇ ਮੈਂ ਕਿਹਾ ਨਹੀਂ ਯਕੀਨ, ਉਹਦੇ ਨਾਲੋਂ ਤਾਂ ਬੰਦੇ ਨੂੰ ਸਿੱਧਾ ਐਂ ਕਿਹਾ ਚੰਗਾ ਬਈ ਅਸੀਂ ਹੋਰ ਕੋਈ ਜਗ੍ਹਾ ਲੱਭ ਲੈਂਦੇ ਹਾਂ। ਹੂੰ। ਤੇ ਆਪਾਂ ਨੂੰ ਉਹ ਘਰ ਵਾਲਾ ਮੁੰਡਾ ਸੀਗਾ, ਆਪਾਂ ਨੂੰ ਉਰੇ ਥਾਂ ਮਿਲ ਗਈ, ਬਟ ਨਾਲ ਹੀ ਦੁਕਾਨ ਜੀ ਦੇ। ਫੜਾਈ ਗੁਰੀ ਦੋ ਕੁ। ਆ ਲਾ ਲਈਏ ਟੈਂਟ, ਖੁੱਲਾ ਲੱਗਦਾ ਇਹਦੇ ਨਾਲ ਮਾੜਾ ਜਿਹਾ, ਮਾੜਾ ਜਿਹਾ ਨਹੀਂ ਪੂਰਾ ਹੀ ਫਰਕ ਹੁੰਦਾ। ਇੰਨੇ ਨਹੀਂ ਹੈਗੇ, ਪਤਾ ਨਹੀਂ ਬਾਕੀ ਦੇ। ਇੱਧਰ ਕਿੱਧਰ ਖਿੱਚੀ ਜਾਂਦਾ? ਬੰਦ ਕਰੀ ਓਏ, ਉਹ ਖਿੱਚ ਲਈ। ਆਟਾ ਫਿਲਹਾਲ ਗੁੰਨ ਲਿਆ ਤੇ ਇਧਰ ਤਵੇ ਤੇ ਮੋਬਾਈਲ ਗਰਮ ਹੋ ਰਿਹਾ। ਤੇ ਅੱਜ ਆਪਾਂ ਭੁਰਜੀ ਬਣਾਵਾਂਗੇ ਆਂਡਿਆਂ ਦੀ ਬਈ।
ਉਹ ਕਿੱਥੇ ਆ ਲੋਟ ਯਾਰ?
ਹੂੰ, ਤੇ ਚਕਲਾ ਵੇਲਣਾ ਉਹ ਕੁਰਸੀ ਤੇ ਥੋੜਾ ਜਿਹਾ ਰੈਸਟ ਕਰ ਰਿਹਾ, ਕਿਉਂਕਿ ਉਹਦੇ ਤੇ ਰੋਟੀਆਂ ਵੇਲਣੀਆਂ ਜਾਣੀਆਂ। ਬਾਕੀ ਮਾਈਂਡ ਨਾ ਕਰਿਓ ਵੀ ਅਸੀਂ ਆਂਡਿਆਂ ਦੀ ਭੁਰਜੀ ਖਾ ਰਹੇ ਹਾਂ, ਕਿਉਂਕਿ ਠੰਡ ਆ, ਸਾਨੂੰ ਅੱਗੇ ਨਾ ਵੀ ਲੋੜ ਆ ਮਾੜੀ ਪ੍ਰੋਟੀਨ ਵਗੈਰਾ ਦੀ, ਤੇ ਤਾਂ ਕਰਕੇ ਅੱਜ ਅਸੀਂ ਲੈ ਲਏ ਸੀਗੇ। ਚਲੋ ਕੋਈ ਦਿੱਕਤ ਨਹੀਂ, ਤੇ ਬਣਾਉਣੇ ਆ ਬਈ ਰੋਟੀਆਂ। ਰੋਟੀਆਂ ਬਣ ਰਹੀਆਂ ਨੇ ਤੇ ਪਹਿਲੀ ਰੋਟੀ ਧਰਤੀ ਆ ਤੁਹਾਡੇ ਭਰਾ ਨੇ ਤਵੇ ਤੇ ਵੇਲ ਕੇ।
ਭਾਂਡੇ ਸਾਰੇ ਇਕੱਠੇ ਕਰਕੇ ਇੱਕ ਪਾਸੇ ਰੱਖਤੇ ਆ ਤੇ ਉੱਤੇ ਪਾਦਾ ਪੰਨਾ। ਤੇ ਸਿਲੰਡਰ ਨੇ ਅੱਜ ਦਾ ਦਿਨ ਫੇਰ ਸਾਥ ਦਿੱਤਾ ਤੁਹਾਡੇ ਭਰਾਵਾਂ ਦਾ। ਤੇ ਬਾਕੀ ਆਪਣੇ ਇੰਨੇ ਵਲੌਗ ਫਿਲਹਾਲ ਖਾਸ ਨਹੀਂ ਹੁੰਦੇ ਤੇ ਬਟ ਤੁਸੀਂ ਫੇਰ ਵੀ ਬਈ ਬਹੁਤ ਪਿਆਰ ਦੇ ਰਹੇ ਹੋ, ਇੰਨਾ ਕੁ ਸਾਨੂੰ ਹੌਸਲਾ ਅਫਜ਼ਾਈ ਵਾਸਤੇ ਦੋਨਾਂ ਨੂੰ ਕਾਫੀ ਆ। ਤੇ ਫਿਲਹਾਲ ਅੱਜ ਦਾ ਦਿਨ ਆਪਾਂ ਸਮਾਪਤ ਕਰਦੇ ਹਾਂ, ਆਪਣਾ ਸੰਤਾਲੀਵਾਂ ਦਿਨ ਇੱਥੇ ਹੀ ਖਤਮ ਹੁੰਦਾ। ਤੇ ਟੈਂਟ ਆਪਣਾ ਲੱਗਿਆ ਪਿਆ ਤੇ ਚੱਲਦੇ ਆ ਅੰਦਰ। ਤੇ ਤੁਹਾਡਾ ਸਾਰਿਆਂ ਦਾ ਮੈਂ ਫੇਰ ਤੋਂ ਧੰਨਵਾਦ ਕਰਦਾ ਬਾਈ, ਹਾਂ, ਜਿਹੜਾ ਤੁਸੀਂ ਆਪਦਾ ਕੀਮਤੀ ਸਮਾਂ ਸਾਡੀਆਂ ਵੀਡੀਓਸ ਨੂੰ ਦੇ ਰਹੇ ਹੋ ਤੇ ਇਦਾਂ ਹੀ ਪਿਆਰ ਬਣਾਏ ਰੱਖਿਓ। ਤੇ ਤੁਹਾਡੇ ਵਾਸਤੇ ਅਸੀਂ ਬਹੁਤ ਹੀ ਰੁੱਖੇ ਰੁੱਖੇ ਰਾਹ, ਪਹਾੜ ਤੇ ਉਹਨਾਂ ਦੀਆਂ ਵੀਡੀਓਜ਼ ਜਲਦ ਹੀ ਲੈ ਕੇ ਆ ਰਹੇ ਹਾਂ। ਥੋੜ੍ਹਾ ਜਿਹਾ ਸਬਰ ਰੱਖੋ ਕਿਉਂਕਿ ਅਸੀਂ ਵੀ ਸਾਈਕਲ ਕੋਈ ਗੇਅਰਾਂ ਵਾਲੇ ਨਹੀਂ ਲੈ ਕੇ ਗਏ, ਸਾਡੇ ਕੋਲੇ ਗੇਅਰਾਂ ਵਾਲੇ ਹੈਗੇ ਵੀ ਆ ਪਰ ਖਰਾਬ ਆ, ਉਹਨਾਂ 'ਤੇ ਬਹੁਤ ਪੈਸੇ ਲੱਗਣੇ ਆ ਬਾਈ। ਇਹ ਬਾਈ ਗੁਰੀ ਕੋਲੇ ਤਾਂ ਹੈ ਨਹੀਂ ਗਾ, ਚੱਲ ਲੈ ਲਾਂਗੇ ਹੌਲੀ ਹੌਲੀ, ਜ਼ਰੂਰ ਲਵਾਂਗੇ। ਤੇ ਰੋੜ ਕੇ ਲੈ ਕੇ ਜਾਣੇ ਪੈਂਦੇ ਆ ਸਾਨੂੰ ਧੱਕ ਕੇ, ਕਦੇ ਕਦੇ ਤਾਂ ਦਸ ਕੁ ਕਿਲੋਮੀਟਰ ਨਿਕਲਦਾ ਸਾਰੇ ਦਿਨ 'ਚ। ਤੇ ਪਰ ਅਸੀਂ ਹਿੰਮਤ ਨਹੀਂ ਹਾਰਦੇ, ਅਸੀਂ ਜ਼ਰੂਰ ਜਿਹੜਾ ਅਸੀਂ ਸਫ਼ਰ ਤੁਹਾਨੂੰ ਦੱਸਿਆ ਗਾ ਨਾਰਥ ਤੇ ਈਸਟ ਇੰਡੀਆ ਤੇ ਵਿਦ ਨੇਪਾਲ ਦਾ, ਇਹ ਤੁਹਾਨੂੰ ਅਸੀਂ ਕਰਾਂਗੇ ਤੇ ਦਿਖਾਵਾਂਗੇ ਵੀ। ਤੇ ਬਸ ਬਣੇ ਰਹੋ ਆਪਣੇ ਵਲੋਗਾਂ ਨਾਲ ਤੇ ਮਿਲਦੇ ਹਾਂ ਕੱਲ੍ਹ ਦੇ ਵਲੋਗ 'ਚ। ਤੁਸੀਂ ਆਪਣਾ ਖਿਆਲ ਰੱਖਿਓ ਤੇ ਤੁਹਾਡਾ ਆਪਣਾ Pinderjit ਬਾਈ। ਤੇ ਗੁਰੀ ਲੋਈ ਲਈ ਖੜਾ ਹੈ। ਸਤਿ ਸ੍ਰੀ ਅਕਾਲ ਬੁਲਾ ਦੇ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਤੇ ਬਾਈ ਗੁੱਡ ਨਾਈਟ।